ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ ਕਿਸਾਨ ਆਗੂ ਜਗਜੀਤ ਸਿੰਘ Dallewal ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਨੁਮਾਇੰਦਿਆਂ ਨੇ ਗੱਲਬਾਤ ਕਰ ਲਈ ਹੈ, ਇਸ ਕਰਕੇ ਟ੍ਰੀਟਮੈਂਟ ਲੈ ਰਹੇ ਨੇ, ਇਲਾਜ ਚੱਲ ਰਿਹਾ ਹੈ ਕਿਸਾਨ ਆਗੂ ਜਗਜੀਤ ਸਿੰਘ Dallewal ਦਾ। ਪਹਿਲਾਂ ਨਾ ਤਾਂ ਜੋਗਿੰਦਰ ਸਿੰਘ ਉਗਰਾਹਾਂ, ਗੁਰਨਾਮ ਸਿੰਘ ਚੜੂਨੀ, ਰੁਲਦੂ ਸਿੰਘ, ਬਲਵੀਰ ਸਿੰਘ ਰਾਜੇ ਵੱਲੋਂ, ਯਾਨੀ ਕਿ ਮਹਾਪੰਚਾਇਤ ਵੱਲੋਂ, ਸਿਰਫ ਅਭਿਮਨਿਊ ਕੋਹਾੜ ਵੱਲੋਂ ਵਾਰ-ਵਾਰ ਕਿਹਾ ਗਿਆ ਕਿ ਅਸੀਂ ਕਿਸਾਨ ਆਗੂ ਜਗਜੀਤ ਸਿੰਘ Dallewal ਦੇ ਨਾਲ ਹਾਂ। ਲੇਕਿਨ ਇੱਧਰ ਕਿਸਾਨ ਆਗੂ ਜਗਜੀਤ ਸਿੰਘ Dallewal ਇਸ ਸ਼ਰਤ ਉੱਤੇ ਇਲਾਜ ਲੈਣ ਲਈ ਤਿਆਰ ਇਲਾਜ ਕਰਾਉਣ ਲਈ ਤਿਆਰ ਹੋ ਗਏ ਕਿ ਭਾਰਤੀ ਜਨਤਾ ਪਾਰਟੀ ਦੇ ਨੁਮਾਇੰਦੇ ਜਿਹੜੇ ਨੇ ਚੌਦਾਂ ਫਰਵਰੀ ਨੂੰ ਕਿਸਾਨ ਆਗੂ ਜਗਜੀਤ ਸਿੰਘ Dallewal ਅਤੇ ਉਸ ਦੇ ਸਾਥੀਆਂ ਦੇ ਨਾਲ ਗੱਲਬਾਤ ਕਰਨਗੇ। ਜਿਹੜੀਆਂ ਮੰਗਾਂ ਮੰਗੀਆਂ ਜਾ ਰਹੀਆਂ ਨੇ ਸੈਂਟਰ ਸਰਕਾਰ ਦੇ ਕੋਲੋਂ ਪੂਰੇ ਭਾਰਤ ਦੇ ਕਿਸਾਨਾਂ ਨੂੰ ਲੈ ਕੇ। ਜਦੋਂ ਪੂਰੀ ਤਰ੍ਹਾਂ ਮਰਨ ਵਰਤ ਉੱਤੇ ਬੈਠੇ ਹੋਏ ਸੀ ਕਿਸਾਨ ਆਗੂ ਜਗਜੀਤ ਸਿੰਘ Dallewal, ਇਧਰੋਂ ਇਹਨਾਂ ਵੱਲੋਂ ਕਹਿ ਦਿੱਤਾ ਗਿਆ ਕਿ ਐਮਐਸਪੀ ਕਿਹੜੀ ਬੱਚਿਆਂ ਦੀ ਖੇਡ ਹੈ, ਦਿੱਲੀ ਜਾਣਾ ਕੋਈ ਬੱਚਿਆਂ ਦੀ ਖੇਡ ਨਹੀਂ ਹੈ। ਇਹ ਇਹੀ ਆਗੂ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ ਕਿ ਛੱਬੀ ਜਨਵਰੀ ਨੂੰ ਪੂਰੇ ਭਾਰਤ ਦੇ ਜਿਹੜੇ ਵੱਖ-ਵੱਖ ਸੜਕਾਂ ਉੱਤੇ ਰੋਡ ਸ਼ੋਅ ਕੀਤੇ ਜਾਣਗੇ ਟਰੈਕਟਰਾਂ ਦੁਆਰਾ। ਕੀ Rakesh Tikait ਨੂੰ ਹੁਣ ਯਾਦ ਆਇਆ ਹੈ? ਕੀ Rakesh Tikait ਕੋਲੋਂ ਪਹਿਲਾ ਫੈਸਲਾ ਨਹੀਂ ਲਿਆ ਗਿਆ? ਇਹੀ ਕਿਸਾਨੀ ਧਰਨੇ ਦਾ ਹਾਲ ਹੋਇਆ ਸੀ ਜਦੋਂ ਲਿਖਤੀ ਪ੍ਰਮਾਣ ਪੱਤਰ ਨਹੀਂ ਲਿਆ ਗਿਆ ਸੀ ਕਾਲੇ ਕਾਨੂੰਨਾਂ ਦਾ। ਕੀ ਹੁਣ Rakesh Tikait ਜਿਹੜੇ ਨੇ ਉਹ ਮਰਨ ਵਰਤ ਤੇ ਬੈਠਣਗੇ ਕਿਸਾਨ ਆਗੂ ਜਗਜੀਤ ਸਿੰਘ Dallewal ਤੋਂ ਬਾਅਦ? ਇੱਕ ਵਾਰ ਵੀ ਨਾ ਤਾਂ ਜੋਗਿੰਦਰ ਸਿੰਘ ਉਗਰਾਹਾਂ ਵੱਲੋਂ, ਨਾ ਗੁਰਨਾਮ ਸਿੰਘ ਚੜੂਨੀ, ਨਾ ਬਲਵੀਰ ਸਿੰਘ ਰਾਜੇਵਾਲ, ਨਾ ਰੁਲਦੂ ਸਿੰਘ, ਨਾ Rakesh Tikait ਵੱਲੋਂ ਕਿਹਾ ਗਿਆ ਕਿ ਭਾਈ ਜੇਕਰ ਤੇਰੇ ਨਾਲ ਕੋਈ ਮਿਸ ਹੈਪਨਿੰਗ ਹੁੰਦੀ ਹੈ, ਅਸੀਂ ਤੇਰੀ ਥਾਂ ਤੇ ਮਰਨ ਵਰਤ ਬੈਠਾਂਗੇ। ਕਿਉਂਕਿ ਕਿਸਾਨ ਆਗੂ ਜਗ ਜਿਹੜੇ ਜਗਜੀਤ ਸਿੰਘ Dallewal ਵੱਲੋਂ ਵਾਰ-ਵਾਰ ਕਿਹਾ ਗਿਆ ਕਿ ਜੇਕਰ ਮੇਰੀ ਮੌਤ ਹੋ ਜਾਂਦੀ ਹੈ, ਮੇਰੀ ਜਿਹੜੀ ਹੈ ਸਰੀਰ ਦਾ, ਡੈੱਡ ਬੋਡੀ ਦਾ ਅੰਤਮ ਸੰਸਕਾਰ ਨਹੀਂ ਕੀਤਾ ਜਾਣੀ ਜਾਣਾ ਚਾਹੀਦਾ, ਇੱਥੇ ਰੱਖ ਕੇ ਮਰਨ ਵਰਤ ਦੀ ਲੜੀ ਚਲਾਈ ਜਾਵੇ। ਕੀ ਇਸ ਤੋਂ ਬਾਅਦ ਜਿਸ ਤਰ੍ਹਾਂ ਹੁਣ ਵੱਡਾ ਐਲਾਨ ਕੀਤਾ ਗਿਆ ਹੈ, ਮਹਾਕੁੰਭ ਦਾ ਮੇਲਾ ਵੀ ਯੂਪੀ ਵਿੱਚ ਚੱਲ ਰਿਹਾ ਹੈ, ਦੂਸਰੇ ਪਾਸੇ ਮਹਾਪੰਚਾਇਤ ਦੇ ਆਗੂ Rakesh Tikait ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ ਕਿ ਹੁਣ ਧਰਨੇ ਨੂੰ ਤੇਜ਼ ਕਰਨਾ ਹੈ। ਭਾਈ ਧਰਨੇ ਨੂੰ ਤੁਸੀਂ ਪਹਿਲਾਂ ਤੇਜ਼ ਕਰਨਾ ਸੀ, ਜਦੋਂ ਕਿਸਾਨ ਆਗੂ ਜਗਜੀਤ ਸਿੰਘ Dallewal ਇਲਾਜ ਵੀ ਨਹੀਂ ਇਲਾਜ ਵੀ ਇਲਾਜ ਲਈ ਵੀ ਨਹੀਂ ਮੰਨ ਰਹੇ ਸੀ।
ਹੁਣ ਤੁਸੀਂ ਕਰ ਰਹੇ ਹੋ ਜਦੋਂ ਉਹ ਇਲਾਜ ਲੈ ਰਹੇ ਨੇ, ਹਾਲਾਂਕਿ ਉਹ ਚੌਦਾਂ ਦਿਨ ਤੱਕ ਜਿੰਦਾ ਰਹਿੰਦੇ ਨਹੀਂ ਨਹੀਂ ਰਹਿੰਦੇ। ਜਿਸ ਤਰ੍ਹਾਂ ਡਾਕਟਰ ਸਾਹਿਬਾਨ ਵੱਲੋਂ ਖੁਲਾਸੇ ਕੀਤੇ ਗਏ ਨੇ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੀ ਚਾਲ ਚੱਲੀ ਗਈ ਹੈ, ਉਹ ਚਾਲ ਦੇ ਵਿੱਚ ਸੈਂਟਰ ਸਰਕਾਰ ਸਫਲ ਹੋ ਗਈ ਹੈ। ਇਧਰ Rakesh Tikait ਕੀ ਮਰਨ ਵਰਤ ਰੱਖਣਗੇ? ਹੁਣ Rakesh Tikait ਵੱਲੋਂ ਪੂਰੇ ਭਾਰਤ Rakesh Tikait ਵੱਲੋਂ ਪੂਰੇ ਭਾਰਤ ਦੇ ਕਿਸਾਨਾਂ ਨੂੰ ਵੰਗਾਰ ਲਿਆ ਗਿਆ ਹੈ ਕਿ ਛੱਬੀ ਜਨਵਰੀ ਨੂੰ ਟਰੈਕਟਰਾਂ ਦੇ ਨਾਲ ਰੋਡ ਮਾਰਚ ਜਾਂ ਰੋਡ ਸ਼ੋਅ ਕੀਤਾ ਜਾਵੇ, ਗੰਨੇ ਦੀਆਂ ਮੰਗਾਂ ਨੂੰ ਲੈ ਕੇ, ਐਮਐਸਪੀ ਨੂੰ ਲੈ ਕੇ, ਕਰਜ਼ੇ ਮਾਫੀ ਨੂੰ ਲੈ ਕੇ, ਬਿਜਲੀ ਮਾਫੀ ਨੂੰ ਲੈ ਕੇ। ਸੂਤਰ ਦੱਸਦੇ ਨੇ ਕਿ ਕਿਸਾਨ ਆਗੂ Rakesh Tikait Singh ਨੂੰ ਵੀ ਮਰਨ ਵਰਤ ਤੇ ਬੈਠਣਾ ਚਾਹੀਦਾ ਹੈ। ਜੇਕਰ ਉਹ ਕਿਸਾਨ ਆਗੂ ਜਗਜੀਤ ਸਿੰਘ Dallewal ਦੇ ਹੱਕ ਵਿੱਚ ਮਰਨ ਵਰਤ ਤੇ ਬੈਠ ਜਾਂਦੇ ਤਾਂ ਇਸ ਕਿਸਾਨੀ ਅੰਦੋਲਨ ਦਾ ਨਤੀਜਾ ਜਿਹੜਾ ਕੁਝ ਹੋਰ ਹੀ ਹੋਣਾ ਸੀ ਤੇ ਸਫਲ ਹੋ ਕੇ ਇਹ ਮੋਰਚਾ ਫਤਿਹ ਕਰਕੇ ਕਿਸਾਨ ਆਗੂ ਜਗਜੀਤ ਸਿੰਘ Dallewal ਅਤੇ ਉਧਰੋਂ Rakesh Tikait ਨੇ ਘਰ ਮੁੜਨਾ ਸੀ, ਕਿਉਂਕਿ ਜਿਸ ਤਰ੍ਹਾਂ ਦੀ ਚਾਲ ਚੱਲੀ ਗਈ ਹੈ ਭਾਰਤੀ ਜਨਤਾ ਪਾਰਟੀ ਵੱਲੋਂ, ਉਹ ਲਗਭਗ ਉਹ ਆਪਣੀ ਚਾਲ ਦੇ ਵਿੱਚ ਸਫਲ ਹੋ ਗਏ ਨੇ। ਧੰਨਵਾਦ।